ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਾਹਿਬ ਟਿੱਲਾ ਬਾਬਾ ਫ਼ਰੀਦ ਦੇ ਗੇਟ ਤੋਂ ਬਾਹਰ ਅੰਮ੍ਰਿਤ ਵੇਲੇ ਤਿੰਨ ਵਜੇ ਤੋਂ ਪਹਿਲਾਂ ਸੱਚਖੰਡ ਦੇ ਵਿੱਚ ਬਿਰਾਜਮਾਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਬਾਬਾ ਸ਼ੇਖ ਫ਼ਰੀਦ ਜੀ, ਉਹਨਾਂ ਦੇ ਗੇਟ ਤੋਂ ਬਾਹਰ ਦਰਸ਼ਨ ਕਰਵਾਵਾਂਗੇ, ਹਾਜ਼ਰੀਆਂ ਭਰਵਾਵਾਂਗੇ। ਅੰਮ੍ਰਿਤ ਵੇਲੇ ਦਾ ਸਮਾਂ ਜਿਹੜਾ ਦੋ ਵੱਜ ਕੇ ਛੱਤੀ ਮਿੰਟ ਹੋ ਚੁੱਕੇ ਨੇ। ਅੱਜ ਦਿਨ ਸ਼ੁੱਕਰਵਾਰ ਹੈ, ਪੰਜ ਸਤੰਬਰ ਹੈ, ਇੱਕੀ ਭਾਦੋਂ ਹੈ। ਕਰੋ ਦਰਸ਼ਨ ਧੰਨ ਧੰਨ ਬਾਬਾ ਸ਼ੇਖ ਫ਼ਰੀਦ ਜੀ ਦੇ। ਸੱਜੇ ਪਾਸੇ ਸੱਚਖੰਡ ਦੇ ਵਿੱਚ ਬਿਰਾਜਮਾਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਉਹਨਾਂ ਦੇ ਫਰੀਦ ਹਾਲ ਦੇ ਗੇਟ ਤੋਂ ਬਾਹਰ ਭਰੋ ਹਾਜ਼ਰੀਆਂ, ਕਰੋ ਦਰਸ਼ਨ ਜੀ। ਖੱਬੇ ਪਾਸੇ ਧੰਨ ਧੰਨ ਬਾਬਾ ਸ਼ੇਖ ਫ਼ਰੀਦ ਜੀ ਦੇ ਸਥਾਨ ਦੇ ਗੇਟ ਤੋਂ ਬਾਹਰ ਵੀ ਭਰੋ ਹਾਜ਼ਰੀਆਂ, ਕਰੋ ਦਰਸ਼ਨ ਜੀ। ਰੋਜ਼ਾਨਾ ਦੀ ਤਰ੍ਹਾਂ ਸਾਢੇ ਤਿੰਨ ਵਜੇ ਗੇਟ ਖੁੱਲ੍ਹਣਗੇ, ਤਿੰਨ ਵੱਜ ਕੇ ਪੰਜਾਹ ਮਿੰਟ 'ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਹੋਣਗੇ। ਤੁਹਾਨੂੰ ਸੱਚਖੰਡ ਸਾਹਿਬ ਤੋਂ ਪ੍ਰਕਾਸ਼ ਸਥਾਨ 'ਤੇ ਜਾਣ ਸਮੇਂ ਔਰ ਪ੍ਰਕਾਸ਼ ਹੋਣ ਸਮੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਵਾਵਾਂਗੇ। ਉਸ ਤੋਂ ਬਾਅਦ ਅੱਜ ਜੋ ਹੁਕਮਨਾਮਾ ਸਾਹਿਬ ਆਉਣਗੇ, ਉਹ ਵੀ ਤੁਹਾਨੂੰ ਸਰਵਣ ਕਰਵਾਵਾਂਗੇ। ਫਿਲਹਾਲ ਤੁਸੀਂ ਕੋਸ਼ਿਸ਼ ਕਰਿਓ ਅੰਮ੍ਰਿਤ ਵੇਲੇ ਜਦੋਂ ਉੱਠੋਗੇ, ਆਪਣਾ ਫੋਨ ਚਲਾਓਗੇ, ਫੋਨ ਖੋਲ੍ਹੋਗੇ ਤਾਂ ਸਭ ਤੋਂ ਪਹਿਲਾਂ ਕੋਸ਼ਿਸ਼ ਕਰਿਓ ਗੁਰਦੁਆਰਾ ਸਾਹਿਬ ਟਿੱਲਾ ਬਾਬਾ ਫ਼ਰੀਦ ਜੀ ਦੇ ਗੇਟ ਤੋਂ ਬਾਹਰ ਸੱਚਖੰਡ ਦੇ ਵਿੱਚ ਬਿਰਾਜਮਾਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਬਾਬਾ ਸ਼ੇਖ ਫ਼ਰੀਦ ਜੀ, ਉਹਨਾਂ ਦੇ ਚਰਨਾਂ ਦੇ ਵਿੱਚ ਹਾਜ਼ਰੀਆਂ ਭਰੋ ਜੀ, ਅਰਦਾਸ ਬੇਨਤੀਆਂ ਕਰੋ ਜੀ, ਤਾਂ ਜੋ ਤੁਹਾਡਾ ਅਤੇ ਤੁਹਾਡੇ ਪਰਿਵਾਰ ਦਾ ਦਿਨ ਵਧੀਆ ਬਤੀਤ ਹੋ ਸਕੇ, ਸਭ ਦਾ ਦਿਨ ਵਧੀਆ ਬਤੀਤ ਹੋ ਸਕੇ। ਸਾਡੇ ਵੱਲੋਂ ਵੀ ਇਹੀ ਅਰਦਾਸ ਬੇਨਤੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਬਾਬਾ ਫ਼ਰੀਦ ਜੀ ਸਭ ਤੇ ਮਿਹਰ ਭਰਿਆ ਹੱਥ ਰੱਖਣ, ਤੰਦਰੁਸਤੀਆਂ ਬਖਸ਼ਣ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।